ਆਂਟੀ ਦਰਅਸਲ ਮੈਂ ਤੇ ਸੰਦੀਪ।
ਕੀ ਸੰਦੀਪ ਸੰਦੀਪ ਲਾਇਆ ਵੇ ਤੂੰ? ਤੇਰੀ ਹਿੰਮਤ ਕਿੱਦਾਂ ਹੋਈ ਮੇਰੀ ਧੀ ਨਾਲ ਆਪਣਾ ਨਾਂ ਜੋੜਨ ਦੀ?
ਕਮਲ, ਤੂੰ ਮੈਨੂੰ ਦੱਸ ਤੇ ਦਿੰਦਾ ਕਿ ਤੂੰ ਰਿਸ਼ਤਾ ਲੈ ਕੇ ਆਉਣ ਲੱਗਾ ਵਾ।
ਸੰਦੀਪ, ਪਲੀਜ਼ ਮੈਨੂੰ ਗਲਤ ਨਾ ਸਮਝੀ, ਮੈਂ ਤੇ ਇਹੀ ਚਾਹੁੰਦਾ ਮੈਂ ਕਿਸੇ ਨਾ ਕਿਸੇ ਤਰ੍ਹਾਂ ਤੇਰੇ ਕੰਮ ਆ ਸਕਾਂ।
ਤੈਨੂੰ ਪੂਰਾ ਪਤਾ ਪੂਜਾ ਬਾਰੇ, ਤਿਆਰ ਹੋ ਕੇ ਤੇ ਰਿਸ਼ਤਾ ਮੰਗਣ ਆ ਗਿਆ ਆ।
ਉਹ ਭਾਜੀ, ਮੰਮੀ ਦੀ ਗੱਲ ਦਾ ਨਾ ਐਵੇਂ ਗੁੱਸਾ ਨਾ ਕਰਿਓ।
ਹਾਂਜੀ ਆਂਟੀ, ਇਹ ਮੇਰੇ ਮੰਮੀ ਜੇ।
ਕਮਲ, ਜੇ ਤੂੰ ਸੰਦੀਪ ਦੇ ਘਰ ਆਉਣਾ ਸੀ ਤੇ ਮੈਨੂੰ ਵੀ ਸਵੇਰੇ ਆਪਣੇ ਨਾਲ ਹੀ ਲੈ ਕੇ ਆ ਜਾਂਦਾ।
ਪਰ ਦੀਦੀ, ਮੈਂ ਤੁਹਾਡੇ ਤੋਂ ਪਹਿਲਾਂ ਨਾ ਆਪਣੇ ਵਿਆਹ ਬਾਰੇ ਕੁਛ ਨਹੀਂ ਸੀ ਸੋਚਿਆ।
ਤੇ ਫਿਰ ਕੀ ਹੋ ਗਿਆ ਨਹੀਂ ਸੋਚਿਆ ਤੇ? ਮੈਂ ਤੇ ਸੋਚਿਆ ਸੀ ਨਾ।
ਤੁਹਾਨੂੰ ਕਿਹਨੇ ਕਿਹਾ ਵਾ ਕਿ ਅਸੀਂ ਇਹਨੂੰ ਲੰਗੜੀ ਜੀ ਨੂੰ ਪਸੰਦ ਕੀਤਾ ਵਾ? ਅਸੀਂ ਤੇ ਤੁਹਾਡੀ ਵੱਡੀ ਕੁੜੀ ਨੂੰ ਪਸੰਦ ਕੀਤਾ ਵਾ।
ਕਮਲ, ਤੇਰੀ ਮੰਮੀ ਮਜ਼ਾਕ ਕਰਨ ਡਈ ਆ। ਤੂੰ ਆਪ ਹੀ ਕਿਹਾ ਸੀ ਨਾ ਮੈਂ ਪੂਜਾ ਨਾਲ ਵਿਆਹ ਕਰਾਉਣਾ ਆ।
ਹਾਂਜੀ ਆਂਟੀ, ਮੈਂ ਇੱਥੇ ਸੰਦੀਪ ਨਾਲ ਨਹੀਂ, ਮੈਂ ਪੂਜਾ ਨਾਲ ਵਿਆਹ ਕਰਾਉਣਾ ਆ। ਮੰਮੀ ਨੂੰ ਸ਼ਾਇਦ ਕੋਈ ਗਲਤ ਫਹਿਮੀ ਹੋਈ ਆ।
ਵੇ ਮੁੰਡਿਆ, ਇਹ ਕੀ ਤੂੰ ਕਹਿਣ ਡਿਆ ਵਾ? ਤੇਰਾ ਤੇ ਉਹਦਾ ਕੋਈ ਮੇਲ ਹੈਗਾ ਵਾ? ਤੂੰ ਕਿੱਥੇ ਤੇ ਉਹ ਕਿੱਥੇ? ਮੈਨੂੰ ਇਹ ਰਿਸ਼ਤਾ ਮਨਜ਼ੂਰ ਨਹੀਂ ਹੈਗਾ ਤੇ ਮੈਂ ਨਹੀਂ ਇਹਨੂੰ ਆਪਣੇ ਘਰ ਦੀ ਨੂੰਹ ਬਣਾਉਣਾ।
ਮਾਫ ਕਰਨਾ ਆਂਟੀ ਜੀ, ਜੇ ਤੁਹਾਨੂੰ ਇਹ ਰਿਸ਼ਤਾ ਮਨਜ਼ੂਰ ਨਹੀਂ ਨਾ ਹੈਗਾ ਤਾਂ ਅਸੀਂ ਵੀ ਆਪਣੀ ਭੈਣ ਨਾਲ ਤੁਹਾਡੇ ਘਰ ਨਹੀਂ ਤੋਰਨ ਲੱਗੇ। ਸਾਡੀ ਵੀ ਕੋਈ ਮਜਬੂਰੀ ਨਹੀਂ ਆ।
ਨਾ ਨਾ ਸੰਦੀਪ, ਤੂੰ ਇਦਾਂ ਨਾ ਕਹਿ, ਮੈਂ ਪੂਜਾ ਨਾਲ ਦਿਲੋਂ ਰਿਸ਼ਤਾ ਕਰਨ ਆਇਆ ਵਾਂ, ਨਾ ਕਿ ਕਿਸੇ ਮਜਬੂਰੀ 'ਚ।
ਖਬਰਦਾਰ ਜੇ ਤੂੰ ਇਹਦੇ ਨਾਲ ਰਿਸ਼ਤੇ ਦੀ ਗੱਲ ਕੀਤੀ, ਨਹੀਂ ਤੇ ਮੇਰਾ ਤੇਰਾ ਰਿਸ਼ਤਾ ਖਤਮ ਹੀ ਸਮਝੀ।
ਨਾ ਮੰਮੀ ਜੀ, ਤੁਸੀਂ ਸੰਦੀਪ 'ਚ ਤੇ ਉਹਦੇ 'ਚ ਫਰਕ ਦੱਸੋ। ਤੁਸੀਂ ਵੀ ਤੇ ਮੇਰੇ ਲਈ ਸੰਦੀਪ ਦਾ ਰਿਸ਼ਤਾ ਲੈ ਕੇ ਆਏ ਸੀ ਨਾ।
ਤੂੰ ਫਰਕ ਦੀ ਗੱਲ ਕਰਨਾ ਵਾ, ਉਹਦੇ ਵਿੱਚ ਤੇ ਸੰਦੀਪ ਵਿੱਚ ਵੇਖ ਕਿੰਨਾ ਫਰਕ ਆ। ਤੈਨੂੰ ਵੀ ਪਤਾ ਵਾ ਕਿ ਇਹਨਾਂ ਵਿੱਚ ਕੀ ਫਰਕ ਆ।
ਪਰ ਮੈਂ ਮੰਮੀ ਇਹਦੇ ਨਾਲ ਹੀ ਵਿਆਹ ਕਰਾਉਣਾ, ਪੂਜਾ ਨਾਲ ਹੀ।
ਬਸ ਕਰ ਹੁਣ, ਮੇਰਾ ਬਹੁਤਾ ਮੂੰਹ ਨਾ ਖੁਲਾ। ਸਾਡੇ ਇੰਨੇ ਵੀ ਦਿਨ ਮਾੜੇ ਨਹੀਂ ਆਏ ਕਿ ਅਸੀਂ ਇਹਨੂੰ ਲੰਗੜੀ ਜੀ ਨੂੰ ਵਿਆਹੁੰਦੇ ਫਿਰੀਏ। ਅਸੀਂ ਕਿਸੇ ਚੰਗੇ ਘਰ 'ਚ ਤੇਰਾ ਰਿਸ਼ਤਾ ਕਰਾਂਗੇ। ਤੂੰ ਕੱਲਾ ਕੱਲਾ ਮੇਰਾ ਪੁੱਤ ਆ ਤੇ ਮੈਂ ਤੈਨੂੰ ਇਹਨੂੰ ਲੰਗੜੀ ਜੀ ਨਾ ਵਿਆਹ ਦਾਂਗੇ।
ਬਸ ਕਰ, ਬਸ ਕਰ ਭੈਣ ਜੀ, ਅਸੀਂ ਤੁਹਾਨੂੰ ਸੱਦਿਆ ਨਹੀਂ ਵੀ ਸਾਡੇ ਘਰ ਚ ਆ ਕੇ ਤੇ ਸਾਡੀ ਬੇਇੱਜ਼ਤੀ ਕਰੋ। ਤੇ ਨਾਲੇ ਤੁਹਾਡਾ ਮੁੰਡਾ ਖੁਦ ਮੇਰੀ ਧੀ ਦਾ ਰਿਸ਼ਤਾ ਲੈਣ ਆਇਆ ਆ। ਮੈਂ ਤੇ ਇਹੋ ਜਿਹੇ ਨਾਲ ਕਦੀ ਵੀ ਨਹੀਂ ਆਪਣੀ ਧੀ ਦਾ ਰਿਸ਼ਤਾ ਕਰਦੀ ਜਿਹੜੇ ਧੀਆਂ 'ਚ ਫਰਕ ਰੱਖਣ।
ਭੈਣ ਜੀ, ਅਸੀਂ ਵੀ ਨਹੀਂ ਮਰੀ ਜਾਣ ਡੇ ਇਹ ਲੰਗੜੀ ਜੀ ਨੇ ਆਪਣੇ ਮੁੰਡੇ ਦਾ ਰਿਸ਼ਤਾ ਕਰਨ ਵਾਸਤੇ। ਚੱਲ ਵੇ ਮੁੰਡਿਆ, ਚੱਲ ਚੱਲੀਏ।
ਕਮਲ, ਤੈਨੂੰ ਨਾ ਇੱਕ ਵਾਰੀ ਪਹਿਲੇ ਮੰਮੀ ਨਾਲ ਗੱਲ ਕਰਨੀ ਚਾਹੀਦੀ ਸੀ ਆਪਣੇ ਕਿ ਪੂਜਾ ਵਾਸਤੇ ਰਿਸ਼ਤਾ ਲੈਣ ਚੱਲਾ ਵਾਂ। ਤੈਨੂੰ ਪਤਾ ਤਾਂ ਹੈ ਪੂਜਾ ਕਿਹੋ ਜਿਹੀ ਸੀ।
ਮੰਮੀ, ਜੋ ਮਰਜ਼ੀ ਹੋਏ, ਮੈਂ ਪੂਜਾ ਨਾਲ ਹੀ ਰਿਸ਼ਤਾ ਕਰਾਉਣਾ ਵਾ, ਹੋਰ ਮੈਂ ਕਿਤੇ ਰਿਸ਼ਤਾ ਰੁਸ਼ਤਾ ਨਹੀਂ ਕਰਾਉਣਾ ਹੈਗਾ।
ਭਾਜੀ, ਤੁਸੀਂ ਨਾ ਮੇਰੇ ਤੋਂ ਵੱਡੇ ਜੇ, ਮੈਂ ਵਿੱਚ ਬੋਲਦਾ ਚੰਗਾ ਨਹੀਂ ਲੱਗਦਾ, ਪਰ ਜਿਹੜੀ ਤੁਸੀਂ ਸਾਡੇ ਘਰੇ ਆ ਕੇ ਬੇਇੱਜ਼ਤੀ ਕੀਤੀ ਨਾ, ਇਹ ਤੁਸੀਂ ਠੀਕ ਨਹੀਂ ਕੀਤਾ।
ਕਮਲ, ਜੋ ਹੋਣਾ ਸੀ ਨਾ ਉਹ ਤਾਂ ਹੋ ਗਿਆ, ਤੇ ਚੰਗਾ ਇਹੋ ਹੀ ਆ ਕਿ ਤੁਸੀਂ ਜਾਓ ਹੁਣ ਇੱਥੋਂ।
ਨਹੀਂ ਨਹੀਂ, ਮੰਮੀ ਦੀ ਤਰਫੋਂ ਨਾ ਮੈਂ ਤੁਹਾਡੇ ਸਾਰਿਆਂ ਕੋਲ ਹੱਥ ਜੋੜ ਕੇ ਮਾਫੀ ਮੰਗਦਾ ਵਾਂ, ਤੇ ਮੈਂ ਅੱਜ ਇੱਥੇ ਪੂਜਾ ਨਾਲ ਵਿਆਹ ਕਰਾਉਣ ਆਇਆ ਵਾਂ, ਤੇ ਮੈਂ ਪੂਜਾ ਨੂੰ ਲਏ ਬਿਨਾਂ ਨਹੀਂ ਜਾਣਾ ਇੱਥੋਂ ਅੱਜ।
ਖਬਰਦਾਰ ਜੇ ਤੂੰ ਇਹਦੇ ਨਾਲ ਵਿਆਹ ਕਰਾਇਆ, ਤੇ ਜੇ ਤੂੰ ਇਹਦੇ ਨਾਲ ਵਿਆਹ ਕਰਾਉਣਾ ਤੇ ਘਰ ਵਿੱਚ ਪੈਰ ਨਾ ਪਾਈ। ਮੈਂ ਇਹਨੂੰ ਆਪਣੇ ਘਰ ਦੀ ਕਦੇ ਨੂੰਹ ਨਹੀਂ ਬਣਾਉਣਾ। ਵਾਹ ਵੇ ਪੁੱਤਰਾ, ਤੂੰ ਤੇ ਇਹਨਾਂ ਦਾ ਹੀ ਹੋ ਕੇ ਰਹਿ ਗਿਆ ਵਾ। ਤੂੰ ਅੱਜ ਮੇਰੇ ਨਾਲ ਬੜੀ ਸੋਹਣੀ ਕੀਤੀ।
ਨਾ ਇੱਥੇ ਹੁਣ ਖਲੋਤਾ ਕੀ ਕਰਦਾ ਆ? ਜਾ ਹੁਣ, ਅਸੀਂ ਨਹੀਂ ਦੇਣੀ ਆਪਣੀ ਧੀ ਤੈਨੂੰ।
ਆਂਟੀ, ਮੰਮੀ ਦੀ ਤਰਫੋਂ ਮੈਂ ਤੁਹਾਡੇ ਕੋਲ ਮਾਫੀ ਮੰਗਣਾ ਤੇ ਤੁਸੀਂ ਪੂਜਾ ਦਾ ਹੱਥ ਨਾ ਮੇਰੇ ਹੱਥ 'ਚ ਹੀ ਦਿਓ।
ਕਮਲ, ਚੰਗਾ ਹੋਇਆ ਕਿ ਤੂੰ ਇੱਥੋਂ ਚੱਲ ਜਾ, ਬਾਕੀ ਗੱਲਾਂ ਨਾ ਆਪਾਂ ਬਾਅਦ 'ਚ ਕਰਾਂਗੇ। ਮੰਮੀ, ਮੈਂ ਤੁਹਾਡੇ ਨਾਲ ਗੱਲ ਕਰਨੀ ਆ, ਚਲੋ ਅੰਦਰ। ਆ ਜਾ ਪੂਜਾ, ਆ ਜਾ ਮਨਦੀਪ।
ਚੱਲ ਉੱਠ ਪੂਜਾ। ਆ ਜਾ ਪੂਜਾ, ਬਹਿ ਜਾ।
ਬਹਿ ਪੂਜਾ।
ਕਾਹਦੇ ਲਈ ਅੰਦਰ ਮੈਨੂੰ ਸੱਦਿਆ, ਕੀ ਕਹਿਣਾ?
ਮੰਮੀ, ਮੈਨੂੰ ਲੱਗਦਾ ਕਿ ਪੂਜਾ ਦਾ ਵਿਆਹ ਨਾ ਕਮਲ ਨਾਲ ਕਰ ਦੇਣਾ ਚਾਹੀਦਾ ਵਾ, ਮੁੰਡਾ ਚੰਗਾ ਵਾ।
ਤੂੰ ਵੇਖਿਆ ਨੀ ਉਹਦੀ ਮਾਂ ਕਿੱਦਾਂ ਲਾਫਾ ਕਰਕੇ ਗਈ ਮੇਰੀ ਧੀ ਦੀ? ਮੈਂ ਤੈਨੂੰ ਅਜਾ ਵਾਲ ਬਣਾ ਦਵਾਂ।
ਪਰ ਮੰਮੀ, ਉਹਦੀ ਮਾਂ ਨੂੰ ਆਪਾਂ ਕੀ ਕਹਿਣਾ, ਮੁੰਡੇ ਨਾਲ ਸਾਨੂੰ ਮਤਲਬ ਆ, ਉਹ ਚੰਗਾ ਵਾ ਨਾ ਤੇ ਫਿਰ ਕੀ ਆ, ਉਹ ਆਪਣੀ ਪੂਜਾ ਨੂੰ ਖੁਸ਼ ਰੱਖੂਗਾ। ਪੂਜਾ, ਤੇਰਾ ਦਿਲ ਕੀ ਕਹਿੰਦਾ?
ਦੀਦੀ, ਤੁਸੀਂ ਵੱਡੇ ਹੋ, ਜਿਵੇਂ ਤੁਹਾਨੂੰ ਠੀਕ ਲੱਗਦਾ ਵਾ।
ਮੰਮੀ, ਤੁਸੀਂ ਏਦਾਂ ਕਰੋ, ਮੈਨੂੰ ਵੀ ਕਮਲ ਮੁੰਡਾ ਸਹੀ ਲੱਗਦਾ ਵਾ ਤੇ ਆਪਾਂ ਨੂੰ ਕਮਲ ਨਾਲ ਤੋਰ ਦੇਣਾ ਚਾਹੀਦਾ ਵਾ।
ਮਾਂ ਉਹਦੀ ਤੇ ਰਿਸ਼ਤਾ ਤੋੜ ਗਈ ਆਪਣੇ ਪੁੱਤ ਨਾਲ, ਤੇ ਸਾਡੀ ਧੀ ਨੂੰ ਉਹ ਕਿੱਥੇ ਲੈ ਕੇ ਜਾਊਗਾ, ਕਿੱਥੇ ਰੱਖੂਗਾ?
ਮੰਮੀ, ਜਿੱਥੇ ਮਰਜ਼ੀ ਰੱਖੇ ਉਹ, ਪਰ ਉਹ ਨਾ ਪੂਜਾ ਨੂੰ ਖੁਸ਼ ਰੱਖੂਗਾ, ਇੰਨਾ ਪਤਾ ਮੈਨੂੰ। ਨਾਲੇ ਆਪਣੀ ਪੂਜਾ ਸਮਝਦਾਰ ਆ, ਆਪੇ ਆਪਣੀ ਸੱਸ ਦਾ ਦਿਲ ਜਿੱਤ ਲੂਗੀ।
ਵੇਖ ਲਓ ਜਿੱਦਾਂ ਕਰਨੀ ਤੁਸੀਂ ਭੈਣ ਭਰਾਵਾਂ ਨੇ ਕਰ ਲਓ।
ਚਲੋ ਠੀਕ ਆ ਮੰਮੀ। ਪੂਜਾ,
ਸੰਦੀਪ, ਕੀ ਖਿਆਲ ਆ ਫਿਰ ਤੇਰਾ?
ਮੇਰਾ ਖਿਆਲ ਤਾਂ ਇਹੋ ਹੀ ਆ ਕਿ ਇਹਦਾ ਵਿਆਹ ਕਰ ਦਈਏ।
ਚਲੋ ਫਿਰ ਤੁਸੀਂ ਏਦਾਂ ਕਰੋ, ਆ ਜਾਓ ਬਾਹਰ, ਆਪਾਂ ਬਾਹਰ ਬੈਠਦੇ ਹਾਂ।
ਚਲੋ ਠੀਕ ਆ। ਪੂਜਾ, ਤੂੰ ਮੈਨੂੰ ਗਲਤ ਨਾ ਸਮਝੀ, ਮੈਂ ਜੋ ਵੀ ਕਰਾਂਗੀ ਨਾ ਤੇਰੀ ਭਲਾਈ ਲਈ ਕਰਾਂਗੀ।
ਦੀਦੀ, ਪਰ ਮੈਂ ਨਹੀਂ ਚਾਹੁੰਦੀ ਕਿ ਮੇਰੇ ਕਰਕੇ ਉਹ ਮਾਂ ਪੁੱਤਾਂ ਦਾ ਰਿਸ਼ਤਾ ਖਰਾਬ ਹੋਵੇ ਤੇ ਇੱਕ ਮਾਂ ਤੋਂ ਉਹਦਾ ਪੁੱਤਰ ਦੂਰ ਹੋਵੇ।
ਕਿਤੇ ਨਹੀਂ ਦੂਰ ਹੁੰਦਾ ਕਮਲ ਆਪਣੀ ਮਾਂ ਤੋਂ, ਮੈਂ ਉਹਨੂੰ ਚੰਗੀ ਤਰ੍ਹਾਂ ਜਾਣਦੀ ਆ। ਤੇ ਨਾਲੇ ਨਾ ਤੇਰੇ ਤੇ ਮੈਨੂੰ ਪੂਰਾ ਭਰੋਸਾ ਹੈ ਕਿ ਤੂੰ ਉਹਨਾਂ ਦਾ ਰਿਸ਼ਤਾ ਨਹੀਂ ਟੁੱਟਣ ਦੇਂਗੀ।
ਮੈਨੂੰ ਨਹੀਂ ਲੱਗਦਾ ਕਿ ਮੇਰਾ ਪੁੱਤ ਮੇਰੇ ਨਾਲ ਐਦਾਂ ਕਰੂਗਾ। ਇਹ ਸੰਦੀਪ ਤੇ ਸੰਦੀਪ ਦੀ ਭੈਣ ਦੀ ਸਾਰੀ ਚਾਲ ਆ। ਉਹਨਾਂ ਦਾ ਇਰਾਦਾ ਵਾ ਕਿ ਇਹਨੂੰ ਲੰਗੜੀ ਜੀ ਨੂੰ ਵਿਆਹ ਕੇ ਇਹਦੇ ਨਾਲ ਤੋਰ ਦੇਣੀ ਆ। ਮੇਰਾ ਪੁੱਤ ਭੋਲਾ ਭਾਲਾ ਜਿਹਾ ਇਹਨਾਂ ਦੀਆਂ ਗੱਲਾਂ 'ਚ ਆ ਗਿਆ ਵਾ। ਕੋਈ ਨਾ, ਵਿਆਹ ਕੇ ਤੇ ਇਹਨੇ ਉੱਥੇ ਹੀ ਆਉਣਾ ਵਾ। ਚੰਗੀ ਤਰ੍ਹਾਂ ਸਵਾਗਤ ਕਰਾਂਗੀ ਇਸ ਲੰਗੜੀ ਜੀ ਦਾ। ਮੇਰਾ ਇੰਨਾ ਸੋਹਣਾ ਪੁੱਤ ਸੀ, ਉਹਦੇ ਵਾਸਤੇ ਤੇ ਚੜ੍ਹਦੇ ਤੋਂ ਚੜ੍ਹਦਾ ਰਿਸ਼ਤਾ ਆਉਣਾ ਸੀ। ਇਹਨਾਂ ਨੇ ਪਤਾ ਨਹੀਂ ਕਿਹੜੀਆਂ ਗੱਲਾਂ 'ਚ ਇਹਨੂੰ ਫਸਾ ਲਿਆ ਵਾ, ਜਿਹੜਾ ਇਹਨਾਂ ਦੇ ਮਗਰ ਲੱਗੀ ਫਿਰਦਾ ਵਾ। ਪਤਾ ਨਹੀਂ ਮੇਰੇ ਪੁੱਤ ਦਾ ਹੁਣ ਕੀ ਬਣਨਾ ਵਾ।
ਕਾਕਾ, ਤੂੰ ਗਿਆ ਨਹੀਂ ਅਜੇ ਤੱਕ? ਅਜੇ ਵੀ ਇੱਥੇ ਖਲੋਤਾ ਆ?
ਆਂਟੀ, ਮੈਂ ਪੂਜਾ ਨੂੰ ਲਏ ਬਿਨਾਂ ਨਹੀਂ ਇੱਥੋਂ ਜਾਣਾ, ਤੇ ਨਾਲੇ ਮੇਰੇ ਮੰਮੀ ਦੀ ਟੈਨਸ਼ਨ ਨਾ ਲਓ, ਉਹਨਾਂ ਦਾ ਗੁੱਸਾ ਇੰਨਾ ਚਿਰ ਜ਼ਿਆਦਾ ਚਿਰ ਨਹੀਂ ਰਹਿੰਦਾ ਹੁੰਦਾ, ਆਪੇ ਸ਼ਾਂਤ ਕਰ ਲਾਂਗਾ ਮੈਂ। ਤੁਸੀਂ ਪੂਜਾ ਨੂੰ ਤੋਰੋ ਮੇਰੇ ਨਾਲ।
ਕਾਕਾ, ਸਾਨੂੰ ਤੂੰ ਪਸੰਦ ਆ, ਅਸੀਂ ਪੂਜਾ ਦਾ ਵਿਆਹ ਕਰਨ ਨੂੰ ਤੇਰੇ ਨਾਲ ਤਿਆਰ ਆ, ਪਰ ਮੇਰੀ ਧੀ ਨੂੰ ਕੱਲਿਆਂ ਨਾ ਛੱਡੀ, ਖਿਆਲ ਰੱਖੀ ਉਹਦਾ।
ਆਂਟੀ, ਚਿੰਤਾ ਨਾ ਕਰੋ, ਮੈਂ ਉਹਦਾ ਖਿਆਲ ਰੱਖਾਂਗਾ, ਖੁਸ਼ ਰੱਖਾਂਗਾ ਉਹਨੂੰ। ਇਹਨਾਂ ਚੀਜ਼ਾਂ ਦੀ ਨਾ ਟੈਨਸ਼ਨ ਲਓ ਤੁਸੀਂ।
ਉਹ ਚਲੋ ਛੱਡੋ ਹੁਣ ਇਹਨਾਂ ਗੱਲਾਂ ਨੂੰ, ਤੇ ਭਾਜੀ ਖਲੋਤੇ ਗੱਲ ਹੀ ਹੋ, ਬਹਿ ਜਾਓ ਹੁਣ, ਤੁਹਾਡਾ ਆਪਣਾ ਹੀ ਘਰ ਆ।
ਸੰਦੀਪ, ਲੈ ਆ ਪੂਜਾ ਨੂੰ।
ਚਲ ਆ ਜਾ ਹੁਣ ਬਾਹਰ ਚੱਲੀਏ, ਵੇਟ ਕਰਦੇ ਪਏ ਬਾਹਰ।
ਪੁੱਤ, ਮੈਂ ਤੇ ਕਦੀ ਸੋਚਿਆ ਵੀ ਨਹੀਂ ਵੀ ਮੈਂ ਆਪਣੀ ਧੀ ਨੂੰ ਏਦਾਂ ਤੋਰਾਂਗੀ, ਪਰ ਮੇਰੀ ਧੀ ਦਾ ਨਾ ਹੁਣ ਤੂੰ ਖਿਆਲ ਰੱਖੀ।
ਆਂਟੀ, ਚਿੰਤਾ ਨਾ ਕਰੋ, ਤੁਹਾਡੀ ਧੀ ਹੁਣ ਮੇਰੀ ਜ਼ਿੰਮੇਵਾਰੀ ਆ ਤੇ ਮੈਂ ਇਹਦਾ ਪੂਰਾ ਖਿਆਲ ਰੱਖਾਂਗਾ। ਇਹਨਾਂ ਚੀਜ਼ਾਂ ਦੀ ਚਿੰਤਾ ਨਾ ਲਓ ਤੁਸੀਂ।
ਲੋ ਆ ਗਈ ਪੂਜਾ ਵੀ।
ਉੱਥੇ ਤੇ ਮੈਂ ਚੁੱਪ ਕੀਤੀ ਰਹੀ ਕਿ ਇਹਦਾ ਘਰ ਆ, ਪਰ ਇਹ ਹੁਣ ਮੇਰਾ ਘਰ ਆ ਤੇ ਇੱਥੇ ਮੇਰੀ ਚੱਲੂਗੀ।
ਮੰਮੀ, ਹੁਣ ਛੱਡੋ ਗੁੱਸਾ, ਦੋਵੇਂ ਭੈਣਾਂ ਇੱਕੋ ਮਾਂ ਨੇ ਜੰਮੀਆਂ ਵਾ, ਤੇ ਜੇ ਇਹਦੇ ਨਾਲ ਮੇਰਾ ਵਿਆਹ ਹੋ ਗਿਆ ਤੇ ਫਿਰ ਕੀ ਹੋਇਆ? ਵਿਆਹ ਤੇ ਉੱਥੇ ਹੁੰਦਾ ਜਿੱਥੇ ਸੰਜੋਗ ਹੋਣ।
ਪੁੱਤ, ਇਹਦੇ ਨਾਲ ਤੇਰਾ ਵਿਆਹ ਹੋਇਆ ਥੋੜਾ ਵਾ, ਇਹਨਾਂ ਦੇ ਸਾਰੇ ਟੱਬਰ ਦੀ ਚਾਲ ਆ ਤੇ ਰਲ ਕੇ ਤੇਰੇ ਨਾਲ ਵਿਆਹ ਕਰਾਇਆ ਵਾ। ਨਾਲੇ ਪਿੰਡ ਵਾਲੇ ਕੀ ਆਖਣਗੇ ਕਿ ਇੰਨਾ ਸੋਹਣਾ ਇਹਦਾ ਮੁੰਡਾ ਵਾ ਤੇ ਇਹ ਬੱਜੀ ਨੂੰ ਲੈ ਆਈ ਆ।
ਮੰਮੀ, ਆਹ ਗੱਲਾਂ ਤੇ ਆਪਾਂ ਬਾਅਦ ਚੋਂ ਵੀ ਕਰ ਸਕਦੇ ਆ। ਤੂੰ ਆ ਜਾ ਪੂਜਾ।
ਕੀ ਸੋਚੀ ਪਈ ਆ ਪੂਜਾ?
ਜੀ, ਤੁਸੀਂ ਮੇਰੇ ਨਾਲ ਵਿਆਹ ਕਰਾ ਕੇ ਕੋਈ ਮੁਸੀਬਤ ਤਾਂ ਨਹੀਂ ਗਲ ਪਾ ਲਈ?
ਉਹ ਤੂੰ ਇਦਾਂ ਕਿਉਂ ਸੋਚਦੀ ਆ? ਮੈਂ ਤੇਰੇ ਨਾਲ ਵਿਆਹ ਸੋਚ ਸਮਝ ਕੇ ਕਰਾਇਆ ਵਾ। ਇੱਦਾਂ ਨਾ ਆਪਣੇ ਮਨ 'ਚ ਸੋਚਿਆ ਕਰ। ਤੇ ਨਾਲੇ ਇੱਕ ਗੱਲ ਹੋਰ ਯਾਦ ਰੱਖੀ, ਕੋਈ ਤੇਰੇ ਨਾਲ ਖਲੋਏ ਭਾਵੇਂ ਨਾ ਖਲੋਏ, ਪਰ ਮੈਂ ਪੂਰੀ ਉਮਰ ਤੇਰੇ ਨਾਲ ਖਲੋਤਾ, ਚਿੰਤਾ ਨਾ ਕਰ ਤੂੰ। ਚੱਲ ਤੂੰ ਐਵੇਂ ਨਾ ਟੈਨਸ਼ਨ ਲਿਆ ਕਰ, ਠੀਕ ਆ? ਤਾਂ ਮੈਂ ਇੱਕ ਮਿੰਟ ਆਇਆ ਜਰਾ,
ਜੀ, ਕਿੱਥੇ ਚੱਲੇ ਹੋ ਤੁਸੀਂ?
ਤੂੰ ਬਹਿ, ਮੈਂ ਇੱਕ ਮਿੰਟ ਆਉਣਾ। ਮੰਮੀ ਹੁਣ ਛੱਡ ਦੋ ਗੁੱਸਾ, ਕਿੰਨਾ ਕੁ ਚਿਰ ਗੁੱਸੇ ਰਹੋਗੇ ਇੱਦਾਂ? ਮੈਂ ਤੁਹਾਡੇ ਅੱਗੇ ਹੱਥ ਜੋੜਨਾ ਵਾ, ਨਾ ਕਰੋ ਪਲੀਜ਼ ਇੱਦਾਂ ਤੁਸੀਂ। ਨਾਲੇ ਮਾਂ ਕਿੰਨਾ ਕੁ ਚਿਰ ਦੂਰ ਰਹਿ ਸਕਦੀ ਹੈ ਬੱਚਿਆਂ ਤੋਂ?
ਰਹਿ ਸਕਦੀ ਆ ਮੈਂ ਦੂਰ, ਜਦੋਂ ਮਾਂ ਪਿਓ ਤੋਂ ਬੱਚੇ ਉੱਪਰ ਹੋ ਕੇ ਕੰਮ ਕਰਦੇ ਆ ਨਾ, ਤੇ ਫਿਰ ਮਾਂ ਵੀ ਗੁੱਸੇ ਹੋ ਸਕਦੀ ਆ। ਪਰ ਤੂੰ ਇਹ ਨਾ ਮਨ 'ਚ ਭੁਲੇਖਾ ਰੱਖੀ ਕਿ ਮੈਂ ਤੈਨੂੰ ਮਾਫ ਕਰ ਦਾਂਗੀ।
ਮੰਮੀ ਮੈਂ ਤੁਹਾਡੇ ਅੱਗੇ ਹੱਥ ਜੋੜਨਾ ਵਾ, ਤੁਹਾਡੇ ਪੈਰ ਫੜਨਾ, ਪਲੀਜ਼ ਮੈਨੂੰ ਮਾਫ ਕਰ ਦਿਓ ਤੇ ਪੂਜਾ ਨੂੰ ਅਪਣਾ ਲਓ ਇੱਕ ਵਾਰੀ।
ਨਹੀਂ, ਮੇਰੇ ਪੁੱਤ ਨਾਲ ਜੋ ਕੁਝ ਵੀ ਹੋਇਆ ਉਹਦੀ ਸਜ਼ਾ ਮੈਂ ਕਿਉਂ ਭੁਗਤਾਂ? ਤੇ ਨਾਲੇ ਇਹਦੀ ਸਜ਼ਾ ਦਾ ਹੱਕਦਾਰ ਤੇ ਕੋਈ ਹੋਰ ਆ, ਇਹਦੀ ਸਜ਼ਾ ਮੇਰਾ ਪੁੱਤ ਕਿਉਂ ਭੁਗਤੇ?
ਮੰਮੀ ਕੀ ਸੋਚਣ ਲੱਗ ਪਏ ਤੁਸੀਂ?
ਕੁਝ ਨਹੀਂ ਪੁੱਤ, ਸੋਚਣਾ ਕੀ ਆ, ਜੋ ਹੋਣਾ ਹੀ ਹੋ ਗਿਆ, ਤੇ ਮੈਂ ਤੈਨੂੰ ਤੇ ਪੂਜਾ ਨੂੰ ਅਪਣਾ ਲੈਣੀ ਆ ਪੁੱਤ, ਪਰ ਮੇਰੀ ਇੱਕ ਸ਼ਰਤ ਆ, ਮੇਰਾ ਉਹਦੇ ਪਰਿਵਾਰ ਨਾਲ ਕੋਈ ਰਿਸ਼ਤਾ ਨਹੀਂ ਓ ਤੇ ਨਾ ਹੀ ਮੈਨੂੰ ਉੱਥੇ ਜਾਣ ਲਈ ਕਹੀਂ।
Thank you mummy, ਤੁਸੀਂ ਪੂਜਾ ਨੂੰ ਅਪਣਾ ਲਿਆ। ਤੁਸੀਂ ਇਹਨੂੰ ਤੇ ਅਪਣਾਓ, ਹੌਲੀ ਹੌਲੀ ਤੁਹਾਨੂੰ ਆਪੇ ਚੰਗੀ ਲੱਗਣ ਲੱਗ ਪੈਣੀ ਆ ਮੰਮੀ।
ਚੱਲ ਠੀਕ ਹੈ ਮੇਰਾ ਪੁੱਤ, ਜਾ।
ਮੰਮੀ, ਕੀ ਸੋਚੀ ਜਾਨੀ ਆ?
ਸੰਦੀਪ, ਤੈਨੂੰ ਵੀ ਚੰਗੀ ਤਰ੍ਹਾਂ ਪਤਾ ਵੀ ਮੈਂ ਕੀ ਸੋਚਣ ਡਈ ਆ।
ਮੈਨੂੰ ਪਤਾ ਤੂੰ ਨਾ ਪੂਜਾ ਵੱਲੋਂ ਸੋਚਦੀ ਆ ਕਿ ਉਹਨੂੰ ਘਰ-ਬਾਰ ਕਿਹੋ ਜਿਹਾ ਮਿਲਿਆ ਹੋਊਗਾ, ਸੱਸ ਕਿੱਦਾਂ ਦੀ ਹੋਊਗੀ। ਤੇ ਤੂੰ ਆਪ ਹੀ ਦੱਸ, ਅੱਜ ਤੱਕ ਇਹਨੂੰ ਸੱਸ ਚੰਗੀ ਮਿਲੀ ਆ ਜਿਹੜੀ ਉਹਨੂੰ ਚੰਗੀ ਮਿਲ ਜੂਗੀ?
ਧੀਏ, ਮੈਂ ਤੇ ਇਹ ਸੋਚਣ ਡਈ ਆ ਵੀ ਮੈਂ ਆਪਣੀ ਧੀ ਦੇ 100 ਸ਼ਗਨ ਵਿਹਾਰ ਕਰਨੇ ਸੀ ਤੇ ਕਿੱਦਾਂ ਮੈਂ ਉਹਨੂੰ ਇੱਕ ਸੂਟ 'ਚ ਹੀ ਤੋਰਤਾ।
ਮੰਮੀ, ਜੋ ਕਿਸਮਤ ਵਿੱਚ ਲਿਖਿਆ ਹੁੰਦਾ ਨਾ, ਹੁੰਦਾ ਤੇ ਉਹੋ ਹੀ ਆ।
ਤੇ ਕੋਈ ਗੱਲ ਨਹੀਂ, ਟੈਨਸ਼ਨ ਨਾ ਲਿਆ ਕਰਾਂ ਮੈਂ।
ਮੇਰੇ ਨਾ ਦਿਲ 'ਚ ਸੌ ਸਵਾਲ ਸੰਦੀਪ ਉੱਠਦੇ ਆ ਵੀ ਉਹ ਮੁੰਡਾ ਕਿੱਦਾਂ ਦਾ ਹੋਊਗਾ, ਕਿੱਦਾਂ ਦਾ ਨਹੀਂ। ਮੈਂ ਤਾਂ ਨਹੀਂ ਨਾ ਉਹਨੂੰ ਜਾਣਦੀ, ਤੂੰ ਹੀ ਜਾਣਨੀ ਆ ਕਿੱਦਾਂ ਮੇਰੀ ਧੀ ਨੂੰ ਰੱਖੂਗਾ।
ਮੰਮੀ, ਉਹ ਮੁੰਡਾ ਬਹੁਤ ਚੰਗਾ ਵਾ, 2 ਸਾਲ ਕੰਮ ਕੀਤਾ ਮੈਂ ਉਹਦੇ ਨਾਲ, ਤੇ ਮੈਨੂੰ ਉਹ 'ਤੇ ਪੂਰਾ ਭਰੋਸਾ ਵਾ ਕਿ ਉਹ ਆਪਣੀ ਪੂਜਾ ਨੂੰ ਨਾ ਖੁਸ਼ ਰੱਖੂਗਾ ਹਮੇਸ਼ਾ। ਉਹ 40 ਸਾਲ ਦੇ ਮੁੰਡੇ ਨਾਲੋਂ ਤਾਂ ਕਿਤੇ ਚੰਗਾ ਵਾ, ਉਹਦਾ ਕੀ ਪਤਾ ਕਿਹੋ ਜਿਹਾ ਨਿਕਲਦਾ। ਮੰਮੀ, ਪੂਜਾ ਦੀ ਫਿਕਰ ਛੱਡ ਤੇ ਮਨਦੀਪ ਵੱਲੋਂ ਸੋਚਿਆ ਕਰ, ਬਸ ਉਹਦੀ ਨੌਕਰੀ ਲੱਗ ਜੇ। ਮਨਦੀਪ, ਕਰ ਲਈ ਤਿਆਰੀ ਪੇਪਰ ਦੀ?
ਹਾਂ ਦੀਦੀ, ਪੇਪਰ ਦੀ ਤਿਆਰੀ ਤਾਂ ਮੈਂ ਕਰ ਲਈ ਆ।
ਅੱਛਾ, ਤੇ ਜਾਣਾ ਕਦੋਂ?
ਮੈਂ ਸੋਚਣ ਡਿਆ ਸੀ ਰਾਤ ਦੀ ਟ੍ਰੇਨ ਤੇ ਚੱਲ ਜਾਂਦਾ ਵਾਂ, 10 ਵਜੇ ਵਾਲੀ।
ਅੱਛਾ, ਚੱਲ ਠੀਕ ਆ, ਤੇ ਪੇਪਰ ਨਾਲ ਧਿਆਨ ਨਾ ਦੇਈਂ ਤੇ ਕਿਸੇ ਚੀਜ਼ ਦੀ ਚਿੰਤਾ ਨਾ ਕਰੀ।
ਹਾਂ, ਦੱਸਾਂ ਕੀ ਚੱਕਰ ਆ, ਟਾਈਮ ਨਾਲ ਜਾਊਂਗਾ ਤੇ ਟਾਈਮ ਨਾਲ ਸਵੇਰੇ 10 ਵਜੇ ਪੇਪਰ ਆ ਮੇਰਾ।
ਅੱਛਾ, ਚੱਲ ਠੀਕ ਆ, ਤੇ ਫੀਸ ਦੀ ਫਿਕਰ ਨਾ ਕਰੀ, ਫੀਸ ਮੈਂ ਤੇਰੇ ਵਾਸਤੇ ਨਾ ਇਕੱਠੀ ਕਰ ਦਾਂਗੀ, ਤੇ ਜੇ ਬਹੁਤੀ ਲੋੜ ਹੋਈ ਨਾ ਤਾਂ ਮੈਂ ਕਰਜ਼ਾ ਵੀ ਚੁੱਕ ਲਾਂਗੀ।
ਨਹੀਂ, ਹੋਰ ਕਿੰਨੇ ਕੁ ਕਰਜ਼ੇ ਚੁੱਕੇਂਗੀ ਇਹਦੇ ਵਾਸਤੇ?
ਮੰਮੀ, ਕਿਉਂ ਫਿਕਰ ਕਰਦੀ ਆ? ਇੱਕ ਵਾਰੀ ਬਸ ਇਹਦੀ ਨੌਕਰੀ ਲੱਗ ਜੇ, ਉਹ ਤੋਂ ਬਾਅਦ 'ਚ ਨੀ ਮੈਂ ਕੋਈ ਕਰਜ਼ਾ ਚੁੱਕਣਾ, ਇਹ ਮੇਰਾ ਆਖਰੀ ਕਰਜ਼ਾ ਹੋਣਾ ਵਾ।
ਚੱਲ ਠੀਕ ਹੈ ਦੀਦੀ, ਤੂੰ ਐਵੇਂ ਫਿਕਰ ਨਾ ਕਰ ਤੇ ਮੈਂ ਹੁਣ ਤਿਆਰੀ ਕਰ ਲਾਂ।